ਤੇਰਾ ਹੀ ਰੂਪ।
ਹਾਂ।
ਪਿੱਛੇ ਉਹ ਕਿਸੇ ਐਲਤੀ ਬੰਦੇ ਨੇ ਕਹਿਤਾ, 1 2 3 4 ਪੁਲਿਸ ਵਾਲੇ ਦੇ ਥੱਪੜ ਮਾਰ।
ਹਾਂ।
ਪੁਲਿਸ ਵਾਲੇ ਭੜਕ ਗਏ।
ਹਾਂ।
ਫਿਰ ਕੀ ਆ, ਉਹਨੇ ਸਾਨੂੰ ਫੜ ਲਿਆ।
ਹੂੰ, ਵਧੀਆ ਕੀਤਾ, ਵਧੀਆ ਕੀਤਾ ਤੁਹਾਡਾ।
ਚਲੋ ਤੂੰ ਤਾਂ ਲੱਡੂ ਵੰਡ।
ਚਾਚੀ, ਪਾਣੀ ਪੀ ਲੈ ਚਾਚੀ।
ਮੈਂ ਤਾਂ ਲੱਡੂ ਕੀ, ਮੈਂ ਤਾਂ ਭੁਜੀਆ ਵੰਡੂ ਬਦਾਣਾ।
ਨਾ, ਮੈਂ ਨਹੀਂ ਪਾਣੀ ਪੀਣਾ।
ਵਧੀਆ
ਚਾਚੀ, ਪੀ ਲਾ ਥੋੜਾ ਜਿਹਾ।
ਨਾ, ਮੈਂ ਨਹੀਂ ਪਾਣੀ।
ਸਰਵਿਸ ਵਧੀਆ ਹੋ ਗਈ ਫਿਰ ਹੈ ਓਏ।
ਉਹ ਮੇਰਾ ਕੋਈ ਸੀਆਈ ਦਾ ਡੀਐਸਪੀ ਬੰਦਾ ਦਰਖਤਾਂ ਦੇ ਵਿਚਾਲੇ ਫਸਾ ਲਿਆ ਉਹਨੇ।
ਹਾਂ। ਹਾਂ।
ਮੈਂ ਢਿੱਡ ਤੋਂ ਥੱਲੇ ਕੰਮ ਨਹੀਂ ਕਰਦਾ ਸਰੀਰ ਜਮਾ।
ਹੂੰ।
ਇਹਦਾ ਤਕੜੇ ਉਹਨੂੰ ਫਸਿਆ ਹੋਇਆ ਕਿਸੇ ਡੀਐਸਪੀ ਨੂੰ ਹੈ।
ਕਿਸੇ ਵੱਡੇ ਤਕੜੇ ਨੂੰ ਫਸਿਆ ਹੋਇਆ, ਪੂਰੇ ਟ੍ਰੇਨਡ ਬੰਦੇ ਨੂੰ।
ਹੈ।
ਇਹ ਕੋਈ ਮੇਰੇ ਕੋਲ ਵਾਲੇ ਦਾ ਸਤੀਸ਼ ਕੁਮਾਰ, ਮੈਂ ਪੜ੍ਹਿਆ, ਮੈਨੂੰ ਪੜ੍ਹਿਆ ਹੋਇਆ।
ਅੱਛਾ।
ਪਹਿਲਵਾਨ ਪਹਿਲਵਾਨ ਲਿਖਿਆ ਹੋਇਆ ਤੀ ਸਤੀਸ਼।
ਨਾ ਫਿਰ ਉਹ ਲੱਕੜਾਂ ਦੇ ਦਰਖਤ 'ਚ ਫਸਾ ਲਿਆ ਹੈ।
ਜਿਹੜੇ ਦੋ ਰਾਤ ਹੁੰਦੇ ਆ ਉਹ ਵਿਚਾਲੇ ਫਸਾ ਕੇ ਥੱਲੋਂ।
ਹਾਂ। ਖਤਮੇ ਕਰਤਾ।
ਜਾਮ ਕਰ।
ਬਾਲੇ ਪਏ ਨੇ ਤਾਂ।
ਇਹ ਰੱਬ ਸੱਚਾ ਮਤਾ ਕਹਿੰਦਾ ਇਹ ਜੇ ਅਫਸਰ ਦੀ ਆ ਲੰਮੀਆਂ ਜੜਾਂ ਹੋਣ, ਜਿਨ੍ਹਾਂ ਨੇ ਭਾਇਆ ਦਾ ਤੇਰੇ ਵਰਗੇ ਸੁਧਾਰਤਾ
ਮੈਨੂੰ ਕੱਦ ਵੀ ਛੋਟਾ ਜੂਦਾ, ਕੱਦ ਛੋਟਾ ਤੂੰ ਮੈਥੋਂ।
ਹੈ। ਅਫਸਰ ਦਾ ਉਹ ਕੰਜਰਾ, ਤੂੰ ਤਾਂ ਕੱਦੇ ਦੇਖੀ ਉਹਦੇ ਮੋਢੇ ਤੇ ਤਾਰੇ ਤਾਂ ਦੇਖੀ ਨੀ ਉਹਨੇ
ਹਾਂ,
ਉਹੀ ਚੀਜ਼ ਹੈ, ਉਹੀ
ਹੈ।
ਸਾਰੇ ਲਗਾ
ਚੀਜ਼ ਹੈ। ਤਾਰੇ ਦਿਖਾਤੇ ਫਿਰ, ਦਿਨੇ ਦਿਖਾਏ ਨੇ ਤਾਰੇ ਵੀ ਐਨ।
ਵਧੀਆ ਕਰਦੀ ਆ ਲੱਤ ਕੰਮ ਓਏ।
ਢਿੱਡ ਤੋਂ ਥੱਲੇ ਕੁਛ ਨਹੀਂ ਕੰਮ ਕਰਦਾ ਨਾ, ਬਸਾ ਪਾਉਂਦੇ ਦਾ ਪਤਾ ਲੱਗਦਾ ਹੀ ਲੱਗਦਾ।
ਅੱਛਾ, ਜਿਆਦੇ ਬਾਲੀ ਵੱਢ ਪਈ।
ਵਧੀਆ ਚੱਲ ਫਿਰ ਭਾਈ ਇਹਨੂੰ ਦਿਖਾਓ ਹਸਪਤਾਲ, ਇੱਧਰ ਘਰੇ ਲੈ ਜਾ ਆਪਦੇ
ਐ ਕਾਟੋ, ਇਹਦਾ ਤਾਂ ਹੱਗਣ ਮੂਤਣ ਰੋਕਤਾ।
ਉੱਥੇ ਤਾਂ ਆਪ ਪੁਲਿਸ ਆ ਰਹੀ ਹੈ।
ਘਰੇ।
ਖਨਕੀ ਦਾ ਬੇੜਾ ਬੈਠੇ ਆ ਜ਼ਹਿਰ ਹੋਏ ਦਾ ਘਰ ਬਾਹਰ ਵੀ ਪਤਾ ਲਾਤਾ।
ਉਹਨਾਂ ਨੂੰ ਐਡਰੈਸ ਹੈ ਸਾਰਾ ਪਤਾ ਉਹਨਾਂ ਨੂੰ।
ਤਾਂ ਹੀ
ਜਾ ਕਰ ਓਏ, ਡਾਕਟਰ ਬੇਅੰਤੀ ਨੂੰ ਬੁਲਾ ਕੇ ਲਿਆ ਕੇ ਦੇ, ਇਹਦੇ ਪੱਟੀਆਂ ਪੁੱਟੀਆਂ ਕਰੂਗਾ, ਮਾੜਾ ਮੋਟਾ ਮੱਲਮ ਮੁੱਲਮ ਲਾਊਗਾ।
ਹੋਰ ਯਾਰ ਤਾਂ
ਕਿਉਂ ਨਹੀਂ ਦੁੱਖ ਲੱਗਦਾ ਮਾੜਾ ਮੋਟਾ?
ਹਾਂ ਹਾਏ ਬਹੁਤ।
ਚਾਚਾ।
ਇਹ ਤਾਂ ਭਾਵੇਂ ਦਾ ਗੱਲਾਂ ਦੇ ਛਾਪੇ ਪਏ ਨੇ ਨਿਸ਼ਾਨ ਹੈ ਨਾ।
ਇਹ ਮੈਨੂੰ ਪਤਾ ਕਿਹਨੇ ਛਾਪੇ ਆ।
ਹੈ।
ਆਪਣੀ ਦਲੀਪੋ ਨੀ, ਉਹਦਾ ਮੁੰਡਾ ਝੂਲੜ ਵਾਲਾ ਬਿੰਦਰ ਜਿਹੜਾ ਪੁਲਿਸ ਵਿੱਚ ਆ, ਨਾਲੇ ਤਾਂ ਪੈਰੀ ਹੱਥ ਲਾ ਗਿਆ, ਮਾਮੀ ਮੱਥਾ ਟੇਕਦਾ ਮੂੰਹ ਜਿਹਾ ਬੰਨ ਕੇ, ਨਾਲੇ ਮੈਨੂੰ ਤਾਂ ਬਾਹੋਂ ਫੜ ਲਿਆ।
ਹੈ। ਹਾਂ। ਹਾਂ।
ਉਹ ਮਾਰਿਆ ਵਗਾ ਕੇ ਇੱਕ ਥੱਪੜ, ਦੋ ਥੱਪੜ, ਚਾਰ ਥੱਪੜ। ਮੈਨੂੰ ਤਾਂ ਠੀਕ ਹੋ ਲੈਂਦੇ ਬੱਬੂ ਦੇ ਪਾਪੇ, ਮੈਂ ਤਾਂ ਉਹਨਾਂ ਦੇ ਘਰ ਲਾਂਭਾ ਦੇ ਕੇ ਆਉਣਾ।
ਹੂੰ। ਇੱਥੇ ਰੱਖ, ਇਹ ਤਾਂ ਕੋਈ ਚੰਗੇ ਅਫਸਰ ਮਿਲ ਗਏ ਨੇ ਹਨਾ।
ਚੰਗੇ ਪੂਰੇ ਸਿਰੇ ਦੇ ਮਿਲੇ ਹੋਏ ਨੇ,
ਨਾਲ ਤਾਂ ਅਫਸਰ ਰਿਸ਼ਤੇਦਾਰੀ ਨਿਭਾ ਗਿਆ ਪੈਰੀ ਹੱਥ ਲਾ ਕੇ, ਨਾ ਇਹ ਸਰਕਾਰੀ ਮੁਲਾਜ਼ਮ ਹੋਣ ਦਾ ਫਰਜ਼ ਨਿਭਾ ਗਿਆ ਕੋਈ ਡਾਂਗ ਫੇਰ ਕੇ।
ਨਾਲੇ ਕੰਮ ਕਰਦੇ। ਨਿਭਾ ਗਏ, ਨਿਭਾ ਗਏ, ਨਿਭਾ ਗਏ ਵੀ ਨਿਭਾ ਗਏ।
ਚਲੋ ਹੁਣ ਟਿਕੋਗੇ ਫਿਰ ਕਿ ਜਾਂ ਦੁਬਾਰੋਂ ਜਾਓਗੇ ਆ?
ਇਹ ਤਾਂ ਨਿਰਾਲੇ ਬਾਬੇ ਨੇ ਰੱਖ ਲਿਆ ਸਾਨੂੰ, ਜਿਹੜੀ ਜਾਨ ਬਚ ਗਈ।
ਜਾਵਾਂਗੀਆਂ ਜਾਵਾਂਗੀਆਂ। ਹਾਂ।
ਫਿਰ ਤਾਂ ਨਹੀਂ ਪੈਸਾ ਕੀ ਹੈ।
ਹੱਥ ਦੇ ਕੇ ਹੀ ਰੱਖਿਆ ਨਰਾਲੇ ਬਾਬੇ ਨੇ ਸਾਨੂੰ ਤਾਂ ਬਾਈ, ਹੱਥ ਦੇ ਕੇ ਹੀ ਰੱਖਿਆ ਜਿਹੜਾ ਅਸੀਂ ਘਰੇ ਆ ਗਈਆਂ।
ਹਾਂ,
ਨਹੀਂ ਤਾਂ ਸਾਡੇ ਕੋਈ ਹਾਲਾਤ ਨਹੀਂ ਸੀ।
ਸਾਡਾ ਤਾਂ ਰੋਮ ਰੋਮ ਹਜੇ ਵੀ ਕਹਿੰਦਾ ਹੈ ਵੀ ਨਿਰਾਲੇ ਬਾਬੇ ਦੀ ਜੈ।
ਨਹੀਂ ਫਿਰ ਭਾਈ ਉਹਨੂੰ ਬਚਾ ਲਿਆ ਨਿਰਾਲਾ ਬਾਬਾ ਕੀ ਲੈ ਗਏ ਇਹਨੂੰ?
ਉਹਨੂੰ ਤਾਂ ਬਾਰੋ ਬਾਰ ਆਇਆ, ਬਾਰੋ ਬਾਰ ਚਲੇ ਗਿਆ, ਉਹ ਤਾਂ ਥੱਲੇ ਉਤਰਿਆ ਹੀ ਨਹੀਂ।
ਹਾਂ, ਥੱਲੇ ਤੇਰੇ ਵਰਗੇ ਰਹਿ ਗਏ ਡਾਂਗਾ ਖਾਣ ਨੂੰ।
ਅਰੇ
ਓਏ ਇਹੀ ਸਮਝਾਉਣਾ ਤੁਹਾਨੂੰ ਮੈਂ। ਆਪਣੇ ਪਿੰਡ 'ਚ 5 ਗੁਰਦੁਆਰੇ ਨੇ, ਇੱਕ ਮਸਜਿਦ ਹੈ, 4 ਮੰਦਿਰ ਨੇ।
ਇਹ ਤਾਂ ਟੁੱਟ ਗਈ ਬਾਈ ਇੱਥੋਂ ਲੈ ਕੇ ਭੰਨੀ ਪਈ।
ਉੱਥੇ ਵਗ ਜਾਓ, ਮੱਥਾ ਟੇਕ ਲਓ, ਰੱਬ ਦਾ ਨਾਂ ਲੈ ਲਓ। ਇਹਦੇ ਨਰੂਲਿਆਂ ਮਗਰ ਤੁਰੇ ਫਿਰਦੇ ਹੋ, ਕੀ ਕੱਢਣ ਦੇਊਗਾ ਇਹ?
ਓਏ ਨਰੂਲਾ ਨਹੀਂ, ਨਰਾਲਾ।
ਮਰਜ਼ੀ ਹੋਵੇ ਭੈਣ ਮਰਾਵੇ ਖੜਕੇ ਤੇਰਾ।
ਇਹ ਵੀ ਤਾਂ ਰੱਬ ਦਾ ਨਾਂ ਹੀ ਆ, ਅਸੀਂ ਕਿਹੜਾ ਨਹੀਂ ਲੈ ਰਹੀਆਂ। ਸਾਨੂੰ ਪਤਾ ਸਾਡੀ ਕਿੰਨੀ ਸ਼ਰਧਾ ਵਾ।
ਹੈ ਮੈਂਬਰਾਂ ਓਏ, ਗੱਲਾਂ ਕਟਾ ਕੇ ਅੱਜ ਵੀ ਨਹੀਂ ਮੰਨਦੀਆਂ।
ਹੁਣ ਵੀ ਨਹੀਂ ਇਹ ਤਾਂ ਸਾਨੂੰ ਇਹ ਨਹੀਂ ਹਟਦੇ।
ਸਾਡੇ ਤਾਂ ਰੋਮ ਰੋਮ ਚ ਵੱਸਦਾ।
ਤੂੰ ਤਾਂ ਸਿਆਣੀ ਦੀ ਭਾਈ ਹੈ, ਤੂੰ ਕਿਉਂ ਇਹਨਾਂ ਮਗਰ ਲੱਗੀ?
ਚਾਚਾ ਜੀ ਘਰੇ ਨਾ ਦੱਸਿਓ ਵੀ
ਘਰੇ ਦਾ ਹੁਣ ਤੇਰਾ ਮੂੰਹ ਹੀ ਦੱਸੂਗਾ ਹੈ। ਮੈਂ ਤਾਂ ਦੱਸੂ ਉਹਨਾਂ ਨੂੰ।
ਕਾਹਨੂੰ ਇਹਦੇ ਨਾਲ ਮੱਥਾ ਮਾਰੀ ਜਾਨੀ ਆ? ਇਹ ਭਲੀ ਨਹੀਂ ਚਾਹੁੰਦਾ ਆਪਣੀ, ਤੇਰੇ ਘਰ ਕਲੇਸ਼ ਪਾਇਆਊਗਾ।
ਐ ਗਈਆਂ ਨਾਰੇ ਲਾਉਂਦੀਆਂ।
ਉਹ ਜਿਹੜਾ ਨਹੀਂ ਦੱਸਣਾ ਉਹ ਵੀ ਦੱਸ ਕੇ ਆਊਗਾ ਤੇਰੇ ਘਰ।
ਜਾਂਦੇ ਆ, ਖੜ ਜਾ
ਐ ਕਰ ਓਏ, ਬੇਨਤੀ ਡਾਕਟਰ ਨੂੰ ਫੋਨ ਕਰ ਦੇ।
ਹੋਰ
ਇੱਕ ਉਹ ਲਿਆ ਇਹਨੂੰ, ਟੈਂਪੂ ਜੀ ਪਾ ਲਓ ਫਰੇਸੀ ਜੀ, ਇਹਦਾ ਦਾਖਲ ਕਰਾਉਣਾ ਪਊਗਾ ਉੱਥੇ ਸੁਨਾਮ।
ਇਹਦਾ ਲੱਤ, ਇਹਦਾ ਬਸੰਤ ਬਸੰਤ ਤੇ ਜਾਣਾ ਪਊਗਾ, ਇਹਦਾ ਲੱਤ ਉਰਲੀ ਸਾਰੀ ਆ ਹੋਈ ਪਈ ਆ ਤਾਂ।
ਭੰਨ ਤੋੜਤੀ ਲੱਤ?
ਹਾਂ, ਲੱਤ ਦੋ ਤਿੰਨ ਥਾਂ ਭੰਨੀ ਹੋਈ ਆ ਤਾਂ, ਦੋ ਤਿੰਨ।
ਓਏ ਮੈਂ ਤਾਂ ਰਸਤੇ 'ਚ ਕਹਿੰਦੀ ਸੀ ਇਹ ਕਾਟੋ ਇਹਨੂੰ ਹਸਪਤਾਲ ਲੈ ਜਾਓ।
ਕਰਤਾ।
ਵਧੀਆ ਕੰਮ ਕਰਿਆ ਹਨਾ।
ਜਿਆਦੇ, ਹਾਂ ਜਿਆਦੇ ਪਈ।
ਇਹਦਾ ਹੱਗਣ ਮੂਤਣ ਕਰਤਾ
ਵੇ ਭਾਈ, ਜੇ ਚੰਗਾ ਨਹੀਂ ਬੋਲ ਹੁੰਦਾ, ਮਾੜਾ ਵੀ ਨਾ ਬੋਲ।
ਨਹੀਂ, ਮਾੜਾ ਨਹੀਂ ਹੈ ਨਾ ਮੈਂ ਤਾਂ।
ਹਾਂ, ਤੂੰ ਤਾਂ ਹੱਸਦਾ ਸਾਡੇ ਤੇ।
ਇਹਨੂੰ ਐ ਕਰੋ ਫਿਰ, ਲੈ ਕੇ ਚੱਲੋ ਇਹਨੂੰ ਤਾਂ।
ਇਹ ਤਾਂ ਜਾਣਾ ਪਊਗਾ, ਇਹਦਾ ਦਾਖਲ ਕਰਾ ਦਿਓ, ਆਪਰੇਸ਼ਨ ਹੋਊ ਇਹਦਾ ਤਾਂ।
ਆਏ ਵੇ ਰੱਬਾ।
ਓਏ ਐ ਕਰੋ ਓਏ, ਆ ਟੈਂਪੂ ਬੈਕ ਮੋੜ ਕੇ ਲਾਓ।
ਖੜੇ ਡਾਕਟਰੀ ਕਾਹਨੂੰ ਡਾਕਟਰੀ ਕਰੀ ਜਾਂਦੇ ਆ?
ਹੋਰ ਇਹ ਤਾਂ
ਆ ਮੰਜਾ ਚੱਕਾ ਹੈਪੀ।
ਕਰ ਹਿੰਮਤ।
ਉਹ ਡਾਕਟਰ ਨੂੰ ਫੋਨ ਕੀਤਾ ਫੜਾ।
ਭਲਾ ਮੰਜਾ ਚਕਾ, ਇਹ ਡਾਕਟਰ ਵਾਲਾ ਕੰਮ ਕਾਹਨੂੰ ਰਿਹਾ? ਡਾਕਟਰ ਇਹਦੇ ਤੇ ਪੱਟੀਆਂ ਕਰ ਰਿਹਾ, ਇਹਨੂੰ ਤਾਂ ਬਸੰਤ ਦੇ ਦਾਖਲ ਕਰੋ ਉੱਥੇ।
ਹਾਂ, ਇਹਦੇ ਡਾਂਗਾ ਤਾਂ ਇਹਦੇ ਸਾਰੀਆਂ ਪਈਆਂ ਹੋਈਆਂ ਨੇ ਕਿੰਨੀਆਂ।
ਹਾਂ, ਕਿੱਧਰ ਨੂੰ ਲਿਜਾਣਾ?
ਇਹਦਾ ਉੱਥੇ।
ਓ ਜੱਗੀ ਓਏ, ਲੰਘ ਗਿਆ ਉਹ ਤਾਂ ਮੈਨੂੰ ਲੱਗਦਾ। ਆਇਆ ਚੱਕਾ ਇਧਰੋਂ ਮੰਜਾ।
ਮੱਖੀਆਂ ਕਿਵੇਂ ਬਹਿੰਦੀਆਂ ਨੇ ਸੱਟ ਤੇ।
ਇਹਦਾ ਬਾਈ।